Waheguru ji ਕਾ khalsa, waheguru ਜੀ ਕੀ ਫਤਿਹ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਚਾਰ ਸੌ ਤੀਹ ਸਾਲਾ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਕਲਯੁਗ ਦਾ ਹਨੇਰਾ ਚੁੱਕਣ ਲਈ ਇੱਕ ਜੋਤ ਜਗਤ ਵਿੱਚ ਆਈ ਏ, ਕੁੱਲ ਭਾਰਤ ਦੇ ਵਿੱਚ ਚਾਨਣ ਹੈ, ਰੁਸ਼ਨਾਈ ਏ, ਰੁਸ਼ਨਾਈ ਏ। ਅੱਜ ਦੇਵਤਿਆਂ ਨੇ ਅੰਬਰ ਤੋਂ ਫੁੱਲਾਂ ਦੀ ਵਰਖਾ ਲਾਈ ਏ, ਵੱਡ ਭਾਗਾਂ ਨਗਰ ਵਡਾਲੀ ਦਾ ਗੁਰੂ ਅਰਜਨ ਦੀ ਵਡਿਆਈ ਏ। ਇਹ ਵਰ ਹੈ ਬਾਬੇ ਬੁੱਢੇ ਦਾ, ਜਗਬੀਰ ਦਾ ਇਸ ਦੀ ਮੰਨੇਗਾ, ਮੈਂ ਗੰਢੇ ਦਾ ਸਿਰ ਭੰਨਿਆ ਹੈ, ਇਹ ਮੁਗਲਾਂ ਦੇ ਸਿਰ ਭੰਨੇਗਾ। ਸਤਿਗੁਰ ਨੇ ਕਿਹਾ ਲੜਾਈ ਇਹ ਸਿੱਖੋ ਲੜਨੀ ਪੈਣੀ ਏ, ਲੱਖ ਇਸ ਵਣਜ ਵਿੱਚ ਘਾਟਾ ਹੈ, ਇਹ ਘਾਟੀ ਚੜ੍ਹਨੀ ਪੈਣੀ ਏ। ਇਹ ਬੜੀ ਪੜ੍ਹਾਈ ਮੁਸ਼ਕਲ ਹੈ, ਪੜ੍ਹਨੀ ਏ ਪੜ੍ਹਨੀ ਪੈਣੀ ਏ, ਹੱਥ ਮਾਲਾ ਪਕੜਨ ਵਾਲੜਿਓ ਤਲਵਾਰ ਵੀ ਫੜਨੀ ਪੈਣੀ ਏ। ਜਦ ਜ਼ੁਲਮ ਸਿਖਰ ਤੇ ਪਹੁੰਚ ਗਿਆ, ਜਦ ਹੋ ਗਈ ਬਾਤ ਅਖੀਰੀ ਦੀ, ਦੋ ਤੇਗਾਂ ਸਤਿਗੁਰ ਪਾ ਲਈਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਇੱਕ ਰਾਜ ਭਾਗ ਦੀ ਮਾਲਕ ਸੀ, ਇੱਕ ਨਿਰੀ ਫਕੀਰ ਕਹਾਉਂਦੀ ਸੀ। ਇੱਕ ਜ਼ਖਮ ਕਰੇਂਦੀ ਦੁਸ਼ਮਣ ਨੂੰ, ਇੱਕ ਜ਼ਖਮ ਨੂੰ ਮਲਮਾਂ ਲਾਉਂਦੀ ਸੀ। ਇੱਕ ਅੰਮ੍ਰਿਤ ਵਰਖਾ ਕਰਦੀ ਸੀ, ਇੱਕ ਲਹੂਆਂ ਦੇ ਵਿੱਚ ਨਹਾਉਂਦੀ ਸੀ। ਇੱਕ ਜ਼ੁਲਮ ਨੂੰ ਰੋੜੀ ਜਾਂਦੀ ਸੀ, ਇੱਕ ਰੁੜਦਾ ਧਰਮ ਬਚਾਉਂਦੀ ਸੀ। ਇੱਕ ਮਹਿਰਮ ਬਣੀ ਮਸੀਤਾਂ ਦੀ, ਦੂਜੀ ਨੂੰ ਮੰਦਰ ਪਿਆਰਾ ਸੀ। ਦੋਹਾਂ ਦੇ ਅੰਦਰ ਹੀ ਪੈਂਦਾ ਗੁਰੂ ਨਾਨਕ ਦਾ ਝਲਕਾਰਾ ਸੀ। ਇੱਕ ਤੇਗ ਨੂਰਾਨੀ ਸਤਿਗੁਰ ਦੀ ਦੁਖੀਆਂ ਦੇ ਕਸ਼ਟ ਨਿਵਾਰ ਗਈ, ਇੱਕ ਲਾ ਗਈ ਅੱਗ ਹਕੂਮਤ ਨੂੰ, ਇੱਕ ਪਰਜਾ ਦਾ ਦਿਲ ਠਾਰ ਗਈ। ਇਹ ਜੋੜੀ ਸੁੰਦਰ ਤੇਗਾਂ ਦੀ ਕਰ ਵੱਖਰੀ ਵੱਖਰੀ ਕਰ ਗਈ, ਇੱਕ ਪੈਂਦੇ ਖਾਂ ਨੂੰ ਡੋਬ ਗਈ, ਇੱਕ ਬਿਧੀ ਚੰਦ ਨੂੰ ਤਾਰ ਗਈ। ਇੱਕ ਬਦਲਾ ਲੈ ਗਈ ਚੰਦੂ ਤੋਂ, ਇੱਕ ਬਦਲ ਸਾਡੀ ਤਕਦੀਰ ਗਈ। ਇੱਕ ਜਹਾਂਗੀਰ ਤੋਂ ਪਰੇ ਗਈ, ਇੱਕ ਮੂਲੋਂ ਬਣੀ ਫਕੀਰ ਰਹੀ। ਇੱਕ ਧਰਮ ਧੌਲ ਤੱਕ ਪਹੁੰਚ ਗਈ, ਇੱਕ ਉੱਚਾ ਅੰਬਰ ਚੀਰ ਗਈ। ਇਹ ਜੋਤ ਸੀ ਸਤਿਗੁਰ ਨਾਨਕ ਦੀ, ਭਾਰਤ ਦੇ ਭਾਗ ਲਕੀਰ ਗਈ। ਜੋ ਬੰਦ ਬਵੰਜਾ ਰਾਜੇ ਸਾਂ ਸਤਿਗੁਰ ਨੇ ਹਾਮੀ ਭਰ ਦਿੱਤੀ, ਉਸ ਬੰਦੀ ਛੋੜ ਨੇ ਸਭਨਾਂ ਦੀ ਝਟ ਬੰਦ ਖਲਾਸੀ ਕਰ ਦਿੱਤੀ। ਉਸ ਜੁਗ ਪਲਟਾਊ ਯੋਧੇ ਨੇ ਸਾਡੀ ਕਿਸਮਤ ਤੱਕ ਪਲਟਾ ਦਿੱਤੀ ਤੇ ਮਾਲਾ ਦੇ ਬਦਲੇ ਹਿੰਦੀਆਂ ਦੇ ਹੱਥੀਂ ਤਲਵਾਰ ਫੜਾ ਦਿੱਤੀ। ਕਰਤਾਰਪੁਰ ਹਰਗੋਬਿੰਦਪੁਰਾ ਗੁਰਸਰ ਦੀ ਧਰਤ ਵਸਾ ਦਿੱਤੀ ਤੇ ਕਾਠ ਮਾਰਿਆ ਦੁਸ਼ਮਣ ਨੂੰ, ਇੱਕ ਕਾਠ ਦੀ ਤੋਪ ਚਲਾ ਦਿੱਤੀ। ਅਰਜਨ ਦੇ ਵੀਰ ਸਪੁੱਤਰ ਨੇ ਚੁਣ ਚੁਣ ਕੇ ਸ਼ਤਰੂ ਮਾਰੇ ਨੇ, ਗੰਗਾ ਦੀ ਅਜਮਤ ਰੱਖ ਲਈ ਗੰਗਾ ਦੇ ਅੱਖ ਦੇ ਤਾਰੇ ਨੇ। ਨਾ ਭਟਕਵਣਾ ਛੱਡ ਆਦਤ ਹੁਣ ਥਾਂ ਥਾਂ ਤੇ ਸਜਦੇ ਕਰਨੇ ਦੀ, ਦਰ ਗੁਰਾਂ ਤੇ ਤੈ ਪਉ ਮੁੱਕ ਜਾਵੇ ਤੇਰੀ ਚਿੰਤਾ ਜੀਣੇ ਮਰਨੇ ਦੀ। ਪਰ ਤੱਕ ਧੜਾਂ ਵੱਲ ਝਿਜਕੀ ਨਾ ਝੱਟ ਕਰੀ ਨਾ ਉੱਥੇ ਡਰਨੇ ਦੀ, ਆਦਤ ਹੈ ਉਹਦਿਆਂ ਸਿੰਘਾਂ ਨੂੰ ਸਿਰ ਵੱਢ ਤਲੀ ਤੇ ਧਰਨੇ ਦੀ। ਅੰਮ੍ਰਿਤਸਰ ਸੋਮਾ ਏ ਅੰਮ੍ਰਿਤ ਦਾ ਸਤਿਗੁਰ ਦੀ ਅਮਰ ਨਿਸ਼ਾਨੀ ਏ, ਅਸੀਂ ਭਾਰਤ ਦੇ ਵਿੱਚ ਜਿਉਂਦੇ ਹਾਂ ਇਹ ਗੁਰੂਆਂ ਦੀ ਕੁਰਬਾਨੀ ਏ।
ਉਹ ਨਕਲੀ ਗੁਰੂ ਉਹ ਸਮੇਂ ਦੇ ਕੁਝ ਹਿਰਦਾ ਆਪਣਾ ਵੱਲ ਕਰੋ, ਇੱਕ ਆਪਣੇ ਹਲਵੇ ਮੰਡੇ ਲਈ ਲੋਕਾਂ ਨਾਲ ਨਾ ਵਲ ਛਲ ਕਰੋ। ਕੋਈ ਦੇਸ਼ ਦਾ ਮਸਲਾ ਹੱਲ ਕਰੋ, ਚਾਹੇ ਅੱਜ ਕਰੋ ਚਾਹੇ ਕੱਲ ਕਰੋ। ਜੇ ਗੁਰ ਗੱਦੀ ਤੇ ਬਹਿਣਾ ਏ ਤਾਂ ਲਾਲ ਤਵੀ ਨਾਲ ਗੱਲ ਕਰੋ। ਗੱਦੀ ਦੀ ਕੀਮਤ ਪੁੱਛ ਵੇਖੋ ਰਤ ਭਿੱਜੀਆਂ ਤਲਵਾਰਾਂ ਤੋਂ, ਚਮਕੌਰ ਤੋਂ ਪੁੱਛੋ ਜਾਂ ਪੁੱਛੋ ਸਰਹੰਦ ਦੀਆਂ ਦੀਵਾਰਾਂ ਤੋਂ। ਉਹ ਭੇਖੀ ਗੁਰੂਓ ਚੁੱਪ ਰਹੋ, ਕਿਉਂ ਸ਼ੋਰ ਮਚਾਉਂਦੇ ਫਿਰਦੇ ਹੋ? ਪਾ ਪੈਰੀ ਪੌਏ ਲੋਕਾਂ ਦੇ ਧੋਖੇ ਵਿੱਚ ਪਾਉਂਦੇ ਫਿਰਦੇ ਹੋ। ਦਿੱਲੀ ਵਿੱਚ ਸੀਸ ਕਟਾਉਣਾ ਕੀ ਦਾੜੇ ਕਟਾਉਂਦੇ ਫਿਰਦੇ ਹੋ? ਇੱਕ ਲਹੂ ਲਵਾ ਕੇ ਚੀਚੀ ਨੂੰ ਮਨਸੂਰ ਕਹਾਉਂਦੇ ਫਿਰਦੇ ਹੋ। ਇਹ ਪੰਥ khalsa ਓ ਸਫਰੀ ਲਹੂਆਂ ਦੀ ਭੇਟ ਚੜਾਏਗਾ। ਸਾਡੇ ਗੁਰੂਆਂ ਵਰਗਾ ਗੁਰੂ ਕੋਈ ਨਾ ਆਇਆ ਹੈ ਨਾ ਆਵੇਗਾ। ਇਹ ਪੰਥ khalsa ਓ ਸਫਰੀ ਲਹੂਆਂ ਦੀ ਭੇਟ ਚੜਾਏਗਾ। ਸਾਡੇ ਗੁਰੂਆਂ ਵਰਗਾ ਗੁਰੂ ਕੋਈ ਨਾ ਆਇਆ ਹੈ ਨਾ ਆਵੇਗਾ।
ਸਾਡੇ
ਸਾਡੇ ਗੁਰੂਆਂ ਵਰਗਾ ਗੁਰੂ ਕੋਈ ਨਾ ਆਇਆ ਹੈ ਨਾ ਆਵੇਗਾ।
ਨਾ ਆਇਆ
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।